ਪਿਆਰੇ ਸਰੋਤਿਓ, ਅੱਜ ਆਪਾਂ ਗੁਰੂ ਨਾਨਕ ਸਾਹਿਬ ਨੇ ਜੋ ਨਵਾਂ ਸੱਭਿਆਚਾਰ ਇਸ ਹਿੰਦੁਸਤਾਨ ਦੀ ਧਰਤੀ ਤੇ ਸਿਰਜਿਆ ਜਾਂ ਮਰੇ ਹੋਏ ਸੱਭਿਆਚਾਰ ਵਿੱਚ ਜਾਨ ਪਾਈ ਜਾਂ ਸਾਹ ਸਤਹੀਣ ਹੋਈ ਲੁਕਾਈ ਨੂੰ ਕਿਵੇਂ ਹਲੂਣਿਆ, ਉਹਨਾਂ ਬਾਰੇ ਕੁਝ ਗੱਲ ਕਰਦੇ ਹਾਂ। ਗੁਰੂ ਨਾਨਕ ਸਾਹਿਬ ਦੇ ਜਨਮ ਵੇਲੇ ਰਾਜੇ ਕਸਾਈ ਬਣ ਚੁੱਕੇ ਸਨ। ਉਹਨਾਂ ਦੇ ਅਹਿਲਕਾਰ, ਦਰਬਾਰੀ ਵੀ ਲੋਕਾਂ ਦਾ ਖੂਨ ਪੀਂਦੇ ਸਨ। ਆਮ ਲੋਕਾਂ ਨੂੰ ਕੋਈ ਨਿਆਂ ਨਹੀਂ ਮਿਲਦਾ ਸੀ। ਅਤਿਆਚਾਰੀ ਹੋ ਚੁੱਕੇ ਸਨ ਰਾਜੇ ਅਤੇ ਉਹਨਾਂ ਦਾ ਸਾਥ ਦਿੰਦੇ ਸਨ ਧਾਰਮਿਕ ਪੁਜਾਰੀ, ਜੋ ਕਿ ਲੋਕਾਂ ਨੂੰ ਰੱਬ ਦਾ ਪਾਠ ਯਾਦ ਕਰਵਾਉਂਦੇ ਸਨ, ਪਰ ਆਪ ਰੱਬੀ ਗੁਣਾਂ ਤੋਂ ਕੋਹਾਂ ਦੂਰ ਸਨ। ਉਹਨਾਂ ਦਾ ਜੀਵਨ ਸੁਆਰਥ ਭਰਿਆ ਸੀ। ਔਰਤ ਦੀ ਹਾਲਤ ਬਹੁਤ ਹੀ ਤਰਸਯੋਗ ਸੀ। ਜਾਤਾਂ ਪਾਤਾਂ ਦੇ ਵਿੱਚ ਸਮਾਜ ਵੰਡਿਆ ਹੋਇਆ ਸੀ। ਗੁਰੂ ਸਾਹਿਬ ਨੇ ਜੋ ਨਵਾਂ ਸੱਭਿਆਚਾਰ ਸਿਰਜਿਆ ਜਾਂ ਨਵਾਂ ਸਮਾਜ ਸਿਰਜਿਆ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਸੱਭਿਆਚਾਰ ਨੂੰ ਕਿਵੇਂ ਮੁੜ ਸੁਰਜੀਤ ਕੀਤਾ। ਸੱਭਿਆਚਾਰ ਦੇ ਵਿੱਚ ਜਿਵੇਂ ਸਾਡੇ ਰੀਤੀ ਰਿਵਾਜ, ਪਰੰਪਰਾਵਾਂ, ਵਿਚਾਰਧਾਰਾਵਾਂ ਜਾਂ ਜੀਵਨ ਪ੍ਰਤੀ ਸਾਡੀ ਜਿਹੜੀ ਸੋਚ ਹੈ ਜਾਂ ਕਾਨੂੰਨ ਦੀ ਵਿਵਸਥਾ, ਸਮਾਜਿਕ ਵਿਸ਼ਵਾਸ, ਸਮਾਜਿਕ ਆਦਰਸ਼, ਕਲਾਵਾਂ, ਭਾਸ਼ਾ, ਸਾਹਿਤ, ਧਰਮ ਜਾਂ ਧਾਰਮਿਕ ਸੰਸਥਾਵਾਂ, ਲੋਕ ਰਵਾਇਤਾਂ, ਤਿਉਹਾਰ ਜਾਂ ਪਦਾਰਥਕ ਪ੍ਰਾਪਤੀਆਂ ਜਾਂ ਹੋਰ ਸਾਡਾ ਖਾਣ ਪੀਣ, ਪਹਿਰਾਵਾ ਆਦਿ ਸਭ ਤੱਤ ਮਿਲ ਕੇ ਸੱਭਿਆਚਾਰ ਨੂੰ ਬਣਾਉਂਦੇ ਹਨ। ਕਿਸੇ ਸਮਾਜ ਦੇ ਸੱਭਿਆਚਾਰ ਤੋਂ ਭਾਵ ਹੈ ਸਮਾਜ ਦੇ ਜੀਵਨ ਦੇ ਸੰਪੂਰਨ ਢੰਗ। ਸਮਾਜ ਦੇ ਜੀਵਨ ਦੇ ਸੰਪੂਰਨ ਢੰਗ ਨੂੰ ਦੁਬਾਰਾ ਨਿਰਮਾਣ ਕੀਤਾ ਗੁਰੂ ਨਾਨਕ ਸਾਹਿਬ ਨੇ। ਉਹਨਾਂ ਨੇ ਅਮਲੀ ਧਰਮ ਅਪਣਾਉਣ ਦੀ ਗੱਲ ਕੀਤੀ। ਗੁਰੂ ਨਾਨਕ ਸਾਹਿਬ ਦਾ ਮਤ ਜਾਂ ਧਰਮ ਸਿਧਾਂਤਾਂ ਦਾ ਪੁਲੰਦਾ ਨਹੀਂ ਅਤੇ ਨਾ ਹੀ ਇਹ ਕੋਈ ਦਿਮਾਗੀ ਸੰਵਾਦ ਹੈ। ਇਹ ਇੱਕ ਜੀਵਨ ਜਾਂਚ ਹੈ। ਇਸ ਦੇ ਪੈਰ ਧਰਤੀ ਤੇ ਹਨ। ਲੋਕ ਭਾਵਨਾ ਇਸ ਨਾਲ ਜੁੜੀ ਹੋਈ ਹੈ। ਇਸ ਦੀ ਨਜ਼ਰ ਉਚੇਰੀ ਹੈ। ਗੁਰੂ ਨਾਨਕ ਸਾਹਿਬ ਨੇ ਆਪਣੇ ਸਿੱਖਾਂ ਨੂੰ ਦ੍ਰਿੜ ਕਰਾਇਆ ਕਿ ਨਿਰਾ ਸਿਧਾਂਤਾਂ ਨੂੰ ਜਾਣ ਲੈਣਾ ਹੀ ਕਾਫੀ ਨਹੀਂ ਹੁੰਦਾ, ਉਹਨਾਂ ਤੇ ਅਮਲ ਵੀ ਕਰਨਾ ਹੈ, ਕਿਉਂਕਿ ਅਮਲਾਂ ਨਾਲ ਹੀ ਉਹਨਾਂ ਦੀ ਜ਼ਿੰਦਗੀ ਬਣਨੀ ਹੈ ਅਤੇ ਭਵਿੱਖ ਵਿੱਚ ਵੀ ਅਮਲਾਂ ਨਾਲ ਹੀ ਨਿਬੇੜਾ ਹੋਣਾ ਹੈ। ਇਸ ਅਮਲੀ ਜੀਵਨ ਦੀ ਘਾਟ ਹੀ ਗੁਰੂ ਨਾਨਕ ਸਾਹਿਬ ਦੇ ਸਮਕਾਲੀ ਸਮਾਜ ਵਿੱਚ ਸੀ ਤੇ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੇ ਕਰਨੀ ਵਾਲੇ ਲੋਕਾਂ ਦਾ ਸਮਾਜ ਸਿਰਜਿਆ। ਇੱਕ ਸਰਬ ਸਾਂਝਾ ਧਰਮ ਗੁਰੂ ਨਾਨਕ ਸਾਹਿਬ ਨੇ ਬਣਾਇਆ। ਹੁਣ ਜਿਹੜੇ ਲੋਕ ਬੰਦ ਕਲੀਆਂ ਵਾਂਗ ਆਪਣੀਆਂ ਪ੍ਰਾਪਤੀਆਂ ਦੀ ਸੁਗੰਧੀ ਨੂੰ ਘੁੱਟੀ ਰੱਖਦੇ ਹੀ ਇਸ ਦੁਨੀਆ ਤੋਂ ਚਲੇ ਜਾਂਦੇ ਹਨ ਤੇ ਦੂਜਿਆਂ ਨਾਲ ਸਾਂਝਾ ਨਹੀਂ ਕਰਦੇ, ਉਹਨਾਂ ਦਾ ਜੀਵਨ ਵੀ ਨਿਸਫਲ ਹੈ। ਗੁਰੂ ਸਾਹਿਬ ਨੇ ਉਦਾਰਤਾ ਅਤੇ ਲੋਕ ਕਲਿਆਣ ਦੀ ਭਾਵਨਾ ਨੂੰ ਮਨੁੱਖੀ ਜੀਵਨ ਦਾ ਅੰਗ ਬਣਾਇਆ। ਆਪਣੀ ਬਾਣੀ ਵਿੱਚ ਕਿਧਰੇ ਵੀ ਵਿਅਕਤੀਗਤ ਹਿੱਤ ਦੀ ਗੱਲ ਨਹੀਂ ਕੀਤੀ, ਸਗੋਂ ਸਮੂਹਕ ਹਿੱਤਾਂ ਦੀ ਗੱਲ ਕੀਤੀ ਹੈ। ਸਵੈ ਸਤਿਕਾਰ ਦੀ ਭਾਵਨਾ। ਗੁਰੂ ਨਾਨਕ ਦੇ ਸਮੇਂ ਰਾਜੇ ਜਾਬਰ ਸਨ, ਜ਼ੁਲਮੀ ਸਨ ਅਤੇ ਅਨਿਆਂ ਕਰਦੇ ਸਨ। ਤਾਂ ਗੁਰੂ ਸਾਹਿਬ ਨੇ ਇਹਨਾਂ ਬੁਰਾਈਆਂ ਦੇ ਵਿਰੁੱਧ ਤਕੜੀ ਆਵਾਜ਼ ਉਠਾ ਕੇ ਨਿੰਮੋ ਝੂਣੇ ਭਾਰਤੀਆਂ ਦੇ ਅੰਦਰ ਝੂਠ ਨੂੰ ਝੂਠ ਅਤੇ ਸੱਚ ਨੂੰ ਸੱਚ ਕਹਿਣ ਅਤੇ ਮਨੁੱਖੀ ਹੱਕਾਂ ਲਈ ਸਾਹਸ ਭਰਿਆ। ਡਰੇ ਹੋਏ ਜਿਹੜੇ ਭਾਰਤੀ ਲੋਕ ਆਪਣੀ ਬੋਲੀ, ਆਪਣੇ ਪਹਿਰਾਵੇ ਅਤੇ ਆਪਣੇ ਸੱਭਿਆਚਾਰ ਨੂੰ ਛੱਡ ਚੁੱਕੇ ਸਨ, ਉਹਨਾਂ ਅੰਦਰ ਆਤਮ ਵਿਸ਼ਵਾਸ ਅਤੇ ਆਤਮ ਬਲ ਪੈਦਾ ਕੀਤਾ। ਇਹ ਗੁਰੂ ਜੀ ਦੀਆਂ ਸਿੱਖਿਆਵਾਂ ਦਾ ਹੀ ਪ੍ਰਭਾਵ ਸੀ ਕਿ ਸਿੱਖਾਂ ਨੇ ਬੇਮਿਸਾਲ ਕੁਰਬਾਨੀਆਂ ਅਤੇ ਸਵੈ ਸਤਿਕਾਰ ਅਤੇ ਮਨੁੱਖੀ ਗੌਰਵ ਨੂੰ ਦਾਨ ਕੀਤਾ। ਅਧਿਆਤਮਿਕ ਖੇਤਰ ਵਿੱਚ ਪ੍ਰਭਾਵ। ਭਾਵੇਂ ਹਿੰਦੂ, ਭਾਵੇਂ ਮੁਸਲਮਾਨ, ਦੋਵਾਂ ਦੇ ਸੱਭਿਆਚਾਰਾਂ ਵਿੱਚ ਜਿਹੜੀ ਆਸਤਿਕ ਭਾਵਨਾ ਪ੍ਰਗਟ ਕੀਤੀ ਗਈ ਹੈ, ਪਰ ਦੋਵਾਂ ਦੇ ਜੀਵਨ ਵਿਵਹਾਰ ਵਿੱਚ ਰੱਬਤਾ ਨਜ਼ਰ ਨਹੀਂ ਸੀ ਆਉਂਦੀ। ਯਾਨੀ ਕਿ ਉਸ ਸਮੇਂ ਦੇ ਧਾਰਮਿਕ ਜਿਹੜੇ ਗ੍ਰੰਥ ਸੀ, ਉਹਨਾਂ ਦੇ ਵਿੱਚ ਤਾਂ ਭਾਵੇਂ ਇੱਕ ਕੀਤੀ ਗਈ ਸੀ ਸੱਭਿਆਚਾਰਾਂ ਦੇ ਵਿੱਚ ਇੱਕ ਆਸਤਿਕ ਭਾਵਨਾ, ਪਰ ਉਹ ਮੁੱਲਾਂ ਮਲਾਣਿਆਂ ਨੇ ਜਾਂ ਪੁਜਾਰੀਆਂ ਨੇ ਇਸ ਤਰ੍ਹਾਂ ਦਾ ਸਮਾਜ ਬਣਾ ਦਿੱਤਾ ਸੀ ਕਿ ਉਹਨਾਂ ਦੇ ਅੰਦਰ ਰੱਬਤਾ ਨਜ਼ਰ ਨਹੀਂ ਸੀ ਆਉਂਦੀ। ਰੱਬ ਦੇ ਗੁਣਾਂ ਨੂੰ ਨਾ ਤਾਂ ਉਹ ਉਚਾਰਦੇ ਸਨ, ਪਰ ਆਪ ਉਹਨਾਂ ਦੇ ਵਿਪਰੀਤ ਕੰਮ ਕਰਦੇ ਸਨ। ਯਾਨੀ ਕਿ ਲੋਕਾਂ ਨੂੰ ਰੱਬ ਦੀ ਸਿੱਖਿਆ ਦਿੰਦੇ ਸੀ ਉਸ ਸਮੇਂ ਦੇ ਪੁਜਾਰੀ, ਪਰ ਆਪ ਉਹ ਰੱਬੀ ਗੁਣਾਂ ਤੋਂ ਕੋਹਾਂ ਦੂਰ ਸੀ। ਉਹਨਾਂ ਦੇ ਕਰਮਾਂ ਦੇ ਵਿੱਚ, ਯਾਨੀ ਕਿ ਉਹਨਾਂ ਦੀ ਕਰਨੀ ਦੇ ਵਿੱਚ ਰੱਬ ਨਹੀਂ ਸੀ। ਗੁਰੂ ਨਾਨਕ ਸਾਹਿਬ ਦਾ ਇਹ ਵਿਸ਼ਵਾਸ ਸੀ ਕਿ ਜਿੰਨਾ ਚਿਰ ਮਨੁੱਖ ਅੰਦਰ ਰੱਬੀ ਏਕਤਾ ਦੀ ਭਾਵਨਾ ਨਹੀਂ ਆਉਂਦੀ, ਓਨਾ ਚਿਰ ਮਨੁੱਖੀ ਸਮਾਨਤਾ ਸਮਾਜ ਵਿੱਚ ਨਹੀਂ ਆ ਸਕਦੀ।
ਹੁਣ ਕਰਮ ਜਾਂ ਭਰਮ ਤੋਂ ਸੁਤੰਤਰਤਾ, ਕਿਉਂਕਿ ਉਸ ਸਮੇਂ ਬ੍ਰਾਹਮਣ ਸ਼੍ਰੇਣੀ ਨੇ ਆਪਣੀ ਵਡਿਆਈ ਜਾਂ ਸਵਾਰਥ ਸਿੱਧੀ ਲਈ ਲੋਕਾਂ ਨੂੰ ਕਰਮਾਂ ਭਰਮਾਂ ਦੇ ਚੱਕਰਾਂ ਵਿੱਚ ਐਸਾ ਉਲਝਾਇਆ ਹੋਇਆ ਸੀ ਕਿ ਉਹਨਾਂ ਦਾ ਵਿਅਕਤਿਤਵ ਸਹੀ ਦਿਸ਼ਾ ਵੱਲ ਵਿਕਸਿਤ ਨਹੀਂ ਸੀ ਹੋ ਰਿਹਾ। ਕਰਮ ਕਾਂਡ ਨੇ ਹੀ ਧਰਮ ਦੀ ਥਾਂ ਲੈ ਲਈ ਸੀ। ਤਾਂ ਗੁਰੂ ਨਾਨਕ ਸਾਹਿਬ ਨੇ ਸਮਾਜ ਨੂੰ ਗ੍ਰਹਿਣ ਵਾਂਗੂ ਲੱਗੇ ਹੋਏ ਕਰਮ ਕਾਂਡ ਨੂੰ ਹਰ ਪੱਖ ਤੋਂ ਹਟਾਉਣਾ ਦਾ ਯਤਨ ਕੀਤਾ। ਉਹਨਾਂ ਨੇ ਨਿਰਸੰਦੇਹ ਇਸ ਵਿਰੁੱਧ ਤਕੜਾ ਯੁੱਧ ਆਰੰਭਿਆ ਅਤੇ ਇਸ ਧੋਖੇਪਣ ਨੂੰ ਨਸ਼ਟ ਕੀਤਾ। ਹੁਣ ਨੈਤਿਕ ਪ੍ਰਭਾਵ। ਕਿਸੇ ਵੀ ਸਮਾਜ ਦੀ ਸੱਭਿਆਚਾਰਕ ਵਡਿਆਈ ਉਸ ਦੇ ਲੋਕਾਂ ਦੇ ਨੈਤਿਕ ਜੀਵਨ ਤੋਂ ਪਰਖੀ ਜਾਂਦੀ ਹੈ। ਗੁਰੂ ਨਾਨਕ ਸਾਹਿਬ ਦੇ ਸਮੇਂ ਸਮਾਜ ਵਿੱਚ ਨੈਤਿਕ ਗਿਰਾਵਟ ਆ ਚੁੱਕੀ ਸੀ। ਸਦਾਚਾਰਕ ਜੀਵਨ ਵੀ ਇੱਕ ਦਿਖਾਵਾ ਰਹਿ ਗਿਆ ਸੀ ਅਤੇ ਅੰਦਰੋਂ ਖੋਖਲਾ ਸੀ। ਧਰਮ ਅਤੇ ਅਧਿਆਤਮਕਤਾ ਦੀ ਭਾਵਨਾ ਜਿਹੜੀ ਆ, ਉਹ ਜੀਵਨ ਦੇ ਵਿੱਚ ਪ੍ਰਫੁੱਲਤ ਨਹੀਂ ਸੀ। ਗੁਰੂ ਨਾਨਕ ਸਾਹਿਬ ਨੇ ਲੋਕਾਂ ਨੂੰ ਦੱਸਿਆ ਕਿ ਕਿਵ ਸਚਿਆਰਾ ਹੋਈਏ ਕਹਿ ਕੇ ਸੱਭਿਆਚਾਰਕ ਜੀਵਨ ਦਾ ਮਹੱਤਵ ਦੱਸ ਕੇ ਇਸ ਦੀ ਪ੍ਰਾਪਤੀ ਲਈ ਲੋਕਾਂ ਨੂੰ ਸਿੱਖਿਆ ਦਿੱਤੀ ਅਤੇ ਸੱਭਿਆਚਾਰਕ ਜੀਵਨ ਦੀ ਬੁਨਿਆਦ ਇਸੇ ਆਸ਼ੇ ਤੇ ਰੱਖੀ। ਨਿਮਰਤਾ। ਗੁਰੂ ਨਾਨਕ ਸਾਹਿਬ ਅਨੁਸਾਰ ਨਿਮਰਤਾ ਸਦਾਚਾਰ ਦੀ ਕਸੌਟੀ ਅਤੇ ਚੰਗਿਆਈਆਂ ਦਾ ਤੱਤ ਹੈ। ਜੋ ਮਨੁੱਖ ਭਗਤੀ ਕਰਕੇ, ਪਰ ਧਰਮ ਜਾਂ ਪਰਮਾਤਮਾ ਦਾ ਨਾਮ ਲੈ ਕੇ, ਉਹ ਮਾਇਆ ਦੀ ਬਹੁਤਾਤ ਕਰਕੇ, ਪਦਵੀ ਦੀ ਵਡਿਆਈ ਕਰਕੇ ਜਾਂ ਸਰੀਰਕ ਸੁੰਦਰਤਾ ਦੇ ਜਾਂ ਬਲ ਕਰਕੇ ਜਾਂ ਜਾਤ ਜਾਂ ਲਿੰਗ ਜਾਂ ਹੋਰ ਮਜ਼ਹਬ ਦੀ ਸ੍ਰੇਸ਼ਟਤਾ ਕਰਕੇ ਅਹੰਕਾਰੀ ਹੁੰਦਾ ਹੈ, ਉਸ ਨੂੰ ਸੱਭਿਆਚਾਰਕ ਮਨੁੱਖ ਨਹੀਂ ਕਿਹਾ ਜਾ ਸਕਦਾ ਅਤੇ ਨਾ ਹੀ ਉਸ ਦੇ ਕੀਤੇ ਕਰਮ ਹੀ ਫਲਦਾਇਕ ਹੋ ਸਕਦੇ ਹਨ। ਗੁਰੂ ਨਾਨਕ ਸਾਹਿਬ ਦਾ ਨਿਰਮਾਣ ਜੀਵਨ ਉਹਨਾਂ ਦੇ ਸਿੱਖਾਂ ਲਈ ਪ੍ਰਤੱਖ ਅਮਲੀ ਪ੍ਰੇਰਨਾ ਸੀ। ਗੁਰੂ ਨਾਨਕ ਦੇ ਸਿੱਖਾਂ ਨੇ ਨਿਰਮਾਣਤਾ, ਸਹਿਣਸ਼ੀਲਤਾ ਅਤੇ ਸੱਚ ਲਈ ਜੂਝਣ ਦੀ ਦਲੇਰੀ ਅਤੇ ਸ਼ਕਤੀ ਦਾ ਪ੍ਰਮਾਣ ਦੇ ਕੇ ਗੌਰਵਸ਼ੀਲ ਸੱਭਿਆਚਾਰਕ ਇਤਿਹਾਸ ਸਿਰਜਿਆ। ਸਮਾਜਿਕ ਜੀਵਨ ਤੇ ਜੋ ਪ੍ਰਭਾਵ ਪਏ, ਗੁਰੂ ਨਾਨਕ ਸਾਹਿਬ ਨੇ ਮਾਨਵ ਏਕਤਾ, ਯਾਨੀ ਕਿ ਮਨੁੱਖੀ ਏਕਤਾ ਦੇ ਪ੍ਰਚਾਰ ਨੇ ਖੇਰੂ ਖੇਰੂ ਹੋਏ ਭਾਰਤੀ ਸਮਾਜ ਨੂੰ ਇਕੱਠਿਆਂ ਕੀਤਾ। ਜਿਸ ਸਮਾਜ ਦਾ ਵੱਡਾ ਅੰਗ ਦੁਰਕਾਰਿਆ ਹੋਇਆ ਸੀ, ਉਹ ਸਮਾਜ ਉਸਾਰੀ ਵਿੱਚ ਉਸਨੇ ਵੱਡਾ ਭਾਈਵਾਲ ਬਣਿਆ ਤੇ ਆਪ ਨੇ ਜਿਸ ਸਮਾਜ ਦੀ ਉਸਾਰੀ ਕੀਤੀ, ਉਸ ਵਿੱਚ ਕੋਈ ਉੱਚਾ ਨੀਵਾਂ ਨਹੀਂ ਸੀ। ਉਹਨਾਂ ਦੀ ਚਲਾਈ ਸੰਗਤ ਅਤੇ ਪੰਗਤ ਦੀ ਰੀਤੀ ਵਿੱਚ ਨੀਵੇਂ ਤੋਂ ਨੀਵਾਂ, ਉੱਚੇ ਤੋਂ ਉੱਚਾ, ਸਭ ਬਰਾਬਰ ਬੈਠ ਕੇ ਪ੍ਰਸ਼ਾਦਾ ਛਕਦੇ ਸਨ ਅਤੇ ਸਤ ਸੰਗਤ ਕਰਦੇ ਸਨ। ਖਾਣ ਪੀਣ ਵਿੱਚ ਸਭ ਤੋਂ ਵਧੇਰੇ ਜੋ ਭਿੱਟ ਮਹਿਸੂਸ ਕੀਤੀ ਜਾਂਦੀ ਸੀ, ਗੁਰੂ ਨਾਨਕ ਨੇ ਪੰਗਤ ਵਿੱਚ ਸਭ ਨੂੰ ਇੱਕ ਥਾਂ ਬਿਠਾ ਕੇ ਖਾਣਾ ਖਿਲਾਇਆ। ਲੰਗਰ ਦੀ ਪ੍ਰਥਾ ਨੇ ਜਾਤਾਂ ਵਿਚਲੀ ਜਿਹੜੀ ਉਹ ਆਪਸੀ ਨਫ਼ਰਤ ਨੂੰ ਦੂਰ ਕੀਤਾ। ਨਾ ਕੇਵਲ ਬ੍ਰਾਹਮਣਾਂ ਅਤੇ ਸ਼ੂਦਰਾਂ ਵਿੱਚੋਂ, ਸਗੋਂ ਮਲੇਛਾਂ ਅਤੇ ਕਾਫਰਾਂ ਵਿੱਚੋਂ ਵੀ ਸਭ ਇੱਕੋ ਪਰਮਾਤਮਾ ਦੀ ਜੋਤ ਹੈ। ਫਿਰ ਜਨਮ ਕਰਕੇ ਕਿਸੇ ਨੂੰ ਬੁਰਾ ਭਲਾ ਕਿਉਂ ਕਿਹਾ ਜਾਵੇ? ਇਹ ਸਭ ਨੂੰ ਦੂਰ ਕਰਕੇ ਲੋਕਾਂ ਨੂੰ ਇਕੱਠਿਆਂ ਕੀਤਾ। ਇਸਤਰੀ ਦੀ ਜੋ ਹਾਲਤ ਬੜੀ ਤਰਸਯੋਗ ਸੀ ਉਸ ਸਮੇਂ, ਉਸ ਨੂੰ ਵੀ ਉਹਨਾਂ ਨੇ, ਕਿਉਂਕਿ ਇਸਤਰੀ ਸਮਾਜ ਦਾ ਸੁਹਜਣੀ ਹੈ, ਸ਼ਕਤੀ ਵੀ ਹੈ, ਨਰੋ ਵੀ ਹੈ ਤੇ ਅੰਗ ਵੀ ਹੈ। ਪ੍ਰਚਲਿਤ ਦੋਹਾਂ ਸੱਭਿਆਚਾਰਾਂ ਵਿੱਚ, ਯਾਨੀ ਕਿ ਹਿੰਦੂ ਜਾਂ ਮੁਸਲਮਾਨ ਸੱਭਿਆਚਾਰਾਂ ਵਿੱਚ ਇਸਤਰੀ ਨੂੰ ਕੋਈ ਵੀ ਖੁੱਲ੍ਹ ਨਹੀਂ ਸੀ ਅਤੇ ਨਾ ਹੀ ਸਮਾਨਤਾ ਸੀ, ਨਾ ਹੀ ਯੋਗ ਸਤਿਕਾਰ ਸੀ। ਗੁਰੂ ਨਾਨਕ ਸਾਹਿਬ ਨੇ ਸਮਾਜ ਦੀ ਇਸ ਪੱਖਪਾਤੀ ਅਤੇ ਕਠੋਰ ਬਿਰਤੀ ਦਾ ਵਿਰੋਧ ਕੀਤਾ ਅਤੇ ਇਹ ਅਹਿਸਾਸ ਕਰਵਾਇਆ ਕਿ ਜਿਸ ਇਸਤਰੀ ਦੇ ਸਾਥ ਤੋਂ ਬਿਨਾਂ ਬੰਦਾ ਰਹਿ ਨਹੀਂ ਸਕਦਾ, ਜਿਸ ਤੋਂ ਮਰਦ ਪੈਦਾ ਹੁੰਦਾ ਹੈ, ਜਿਸ ਨਾਲ ਵਿਆਹ ਕਰਵਾਉਣ ਦੀ ਉਹ ਪ੍ਰਬਲ ਇੱਛਾ ਰੱਖਦਾ ਹੈ, ਜਿਸ ਇਸਤਰੀ ਕਰਕੇ ਉਸ ਦੀ ਸੰਤਾਨ ਅੱਗੇ ਚੱਲਦੀ ਹੈ, ਉਸ ਨੂੰ ਕਿਉਂ ਮੰਦਾ ਕਿਹਾ ਜਾਵੇ? ਗੁਰੂ ਨਾਨਕ ਨੇ ਧਰਮ ਅਤੇ ਸਮਾਜ ਦੇ ਕੰਮਾਂ ਵਿੱਚ ਇਸ ਨੂੰ ਖੁੱਲ੍ਹ ਦਿੱਤੀ। ਇਸਤਰੀ ਭੈਣ, ਤੀਵੀਂ, ਬੀਵੀ ਅਤੇ ਮਾਂ ਦੇ ਰੂਪ ਵਿੱਚ ਮਰਦ ਦੇ ਸਮਾਜ ਆਸ਼ੇ ਦੀ ਪੂਰਤੀ ਵਿੱਚ ਸਹਾਇਕ ਸਿੱਧ ਹੋਈ। ਕਿਰਤ ਕਰਨਾ ਅਤੇ ਵੰਡ ਛਕਣਾ। ਗੁਰੂ ਨਾਨਕ ਸਾਹਿਬ ਦੇ ਵਿਸ਼ੇਸ਼ ਸੰਕਲਪ ਨਾਮ ਜਪਣਾ, ਕਿਰਤ ਕਰਨੀ ਤੇ ਵੰਡ ਕੇ ਛਕਣ ਨੇ ਪੰਜਾਬ ਦੇ ਸੱਭਿਆਚਾਰ ਦੇ ਜੀਵਨ ਵਿੱਚ ਪਰਿਵਰਤਨ ਲਿਆਂਦਾ। ਗੁਰੂ ਨਾਨਕ ਭਾਰਤ ਦਾ ਪਹਿਲਾ ਮਹਾਨ ਅਮਲੀ ਆਗੂ ਹੋਇਆ, ਜਿਸ ਨੇ ਸਮਾਜਿਕਤਾ ਅਤੇ ਅਧਿਆਤਮਿਕਤਾ ਨੂੰ ਇਕਸੁਰ ਕੀਤਾ। ਗੁਰੂ ਨਾਨਕ ਸਾਹਿਬ ਨੇ ਹਰ ਇੱਕ ਇਨਸਾਨ ਨੂੰ ਦਸਾਂ ਨਹੁੰਆਂ ਦੀ ਇਮਾਨਦਾਰੀ ਦੀ ਕਿਰਤ ਕਰਨ ਲਈ ਪ੍ਰੇਰਿਆ। ਕਿਰਤ ਕਰਨ ਅਤੇ ਵੰਡ ਛਕਣ ਦੇ ਜਾਂ ਦਾਨ ਦੇਣ ਨਾਲ ਹੰਕਾਰ ਦੀ ਭਾਵਨਾ ਉਪਜ ਸਕਦੀ ਹੈ, ਜੋ ਵਿਅਕਤੀਗਤ ਅਤੇ ਸਮਾਜਿਕ ਬੁਰਾਈ ਹੈ। ਇਸ ਲਈ ਨਾਮ ਸਿਮਰਨ ਜ਼ਰੂਰੀ ਦੱਸਿਆ। ਨਾਮ ਸਿਮਰਨ ਵਾਲਾ ਗੁਰੂ ਦੀ ਆਗਿਆ ਅਤੇ ਨਿਮਰਤਾ ਵਿੱਚ ਰਹੇਗਾ। ਗੁਰੂ ਨਾਨਕ ਨੇ ਜੀਵਨ ਦੇ ਅਮੁੱਲ ਰਾਹ ਤੇ ਪੂਰਨੇ ਇਸ ਤਰ੍ਹਾਂ ਪਾਏ: ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਸੋ ਇਸ ਕਰਕੇ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਜਾਂ ਵਿਚਾਰਾਂ ਸਦਕਾ ਪੰਜਾਬ ਕਿਰਤੀਆਂ ਅਤੇ ਉਪਕਾਰੀਆਂ ਦਾ ਦੇਸ਼ ਬਣ ਗਿਆ। ਵੱਡੀ ਤੋਂ ਵੱਡੀ ਮੁਸੀਬਤ ਵੇਲੇ ਵੀ ਪੰਜਾਬੀਆਂ ਨੇ ਮੰਗਣ ਲਈ ਕਦੀ ਹੱਥ ਨਹੀਂ ਪਸਾਰੇ। ਰਾਜਸਕ ਚੇਤਨਾ। ਗੁਰੂ ਨਾਨਕ ਦੇਵ ਜੀ ਭਾਰਤ ਦੇ ਰਾਜਸਕ ਖੇਤਰ ਵਿੱਚ ਮਹੱਤਵਪੂਰਨ ਦੇਣ ਹੈ। ਆਪਣੇ ਸਮਕਾਲੀ ਸੰਤਾਂ ਤੋਂ ਉਲਟ ਲੋਕਾਂ ਦੇ ਜੀਵਨ ਨਾਲ ਹਿੱਤ ਰੱਖਦਿਆਂ ਗੁਰੂ ਨਾਨਕ ਸਾਹਿਬ ਨੇ ਭਾਰਤ ਦੀ ਰਾਜਸਿਕ ਦਸ਼ਾ ਦੀ ਵੀ ਤਕੜੀ ਆਲੋਚਨਾ ਕੀਤੀ ਤੇ ਖੱਤਰੀ ਨੂੰ ਆਪਣਾ ਫਰਜ਼ ਪਛਾਣਨ ਲਈ ਉਭਾਰਿਆ। ਮਾਨਸਿਕ ਕਮਜ਼ੋਰੀ ਕਰਕੇ ਪਰਾਏ ਸੱਭਿਆਚਾਰ ਨੂੰ ਧਾਰਨ ਕਰਨ ਦੀ ਰੁਚੀ ਵਿਰੁੱਧ ਤਾੜਨਾ ਕੀਤੀ। ਇੱਕ ਪਾਸੇ ਜ਼ਾਲਮ ਨੂੰ ਵੰਗਾਰਿਆ ਤੇ ਦੂਜੇ ਪਾਸੇ ਮਜ਼ਲੂਮ ਨੂੰ ਉਭਾਰਿਆ। ਕੌਮੀ ਗੈਰਤ ਅਤੇ ਸਵੈਮਾਨ ਨੂੰ ਝੰਜੋੜਿਆ। ਇਸ ਪੱਖ ਤੋਂ ਗੁਰੂ ਨਾਨਕ ਸਾਹਿਬ ਭਾਰਤ ਦੇ ਸਮਕਾਲੀ ਸੰਤਾਂ ਵਿੱਚੋਂ ਅਦੁੱਤੀ ਸਨ। ਇਸਤਰੀ ਨੂੰ ਮਾਣ ਸਨਮਾਨ ਵੀ ਗੁਰੂ ਨਾਨਕ ਸਾਹਿਬ ਦੇ ਵੇਲੇ ਮਿਲਿਆ, ਜਿਸ ਵਿੱਚ ਉਹਨਾਂ ਨੇ ਇਸਤਰੀ ਦੀ ਸੁੰਦਰਤਾ ਬਾਰੇ ਭਾਰਤੀ ਸ਼ਿੰਗਾਰ ਕਵੀ ਆਦਿ ਕਾਫੀ ਲਿਖਿਆ ਗਿਆ ਹੈ। ਇਸਤਰੀ ਆਪਣੀ ਸੁੰਦਰਤਾ ਵਿੱਚ ਵਾਧਾ ਕਰਨ ਲਈ ਗਹਿਣੇ ਪਹਿਨਦੀ ਹੈ, ਕਈ ਤਰ੍ਹਾਂ ਦੇ ਸ਼ਿੰਗਾਰ ਕਰਦੀ ਹੈ ਤੇ ਭਾਰਤੀ ਇਸਤਰੀ ਦੇ 16 ਸ਼ਿੰਗਾਰ ਜਿਵੇਂ ਪ੍ਰਸਿੱਧ ਹਨ, ਪਰ ਗੁਰੂ ਨਾਨਕ ਸਾਹਿਬ ਅਨੁਸਾਰ ਇਹ ਸੁੰਦਰਤਾ ਅਤੇ ਸੁੰਦਰਤਾ ਲਈ ਕੀਤੇ ਸ਼ਿੰਗਾਰ ਫਜ਼ੂਲ ਹਨ, ਜੇ ਉਸ ਅੰਦਰ ਗੁਣ ਨਹੀਂ ਹਨ, ਜਿਨ੍ਹਾਂ ਨੇ ਕਿ ਪਤੀ ਨੂੰ ਰੀਝਣਾ ਹੈ। ਅਰਥਾਤ ਗੁਣ ਹੀ ਇਸਤਰੀ ਦਾ ਅਸਲ ਸੁੰਦਰਤਾ ਹਨ, ਅਸਲ ਗਹਿਣੇ ਹਨ। ਕੁਦਰਤ ਦੀ ਸੁੰਦਰਤਾ ਬਾਰੇ ਵੀ ਗੁਰੂ ਨਾਨਕ ਸਾਹਿਬ ਨੇ ਬਹੁਤ ਹੀ ਵਿਚਾਰ ਦਿੱਤੇ ਹਨ ਕਿ ਬਲਿਹਾਰੀ ਕੁਦਰਤ ਵਸਿਆ ਦਾ ਵਿਚਾਰ ਦੇਣ ਵਾਲੇ ਗੁਰੂ ਨਾਨਕ ਸਾਹਿਬ ਕੁਦਰਤ ਦੀ ਪ੍ਰੀਤ ਵਿੱਚ ਬਹੁਤ ਹੀ ਜ਼ਿਆਦਾ ਜਿਹੜੀ ਆ ਉਹ ਕੁਦਰਤ ਦੇ ਵਿੱਚ ਪ੍ਰੀਤ ਰੱਖਦੇ ਸਨ ਅਤੇ ਉਹਨਾਂ ਦੀ ਕੁਦਰਤ ਦੀ ਸੁੰਦਰਤਾ ਦੀ ਵੀ ਪ੍ਰਸ਼ੰਸਾ ਕੀਤੀ ਹੈ। ਸੋ ਕੱਲ੍ਹ ਨੂੰ ਆਪਾਂ ਥੋੜ੍ਹਾ ਅੱਗੇ ਹੋਰ ਕਰਾਂਗੇ, ਅੱਜ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਧੰਨਵਾਦ, ਸਤਿ ਸ੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ।